ਆਹ ਵਾਲੀ ਨਹਿਰ ਹੈ ਵੀਰ, ਜਿਹੜੀ ਦੋ ਸੂਬਿਆਂ ਨੂੰ ਆਪਸ 'ਚ ਵੰਡਦੀ ਹੈ। ਜੇ ਉਹ ਵਾਲੀ ਗਲੀ ਸਿੱਧਾ ਜਾਈਏ ਤਾਂ ਉਧਰੋਂ ਆ ਜਾਂਦਾ ਹੈ ਪੰਜਾਬ, ਤੇ ਜੇ ਇਹ ਵਾਲੀ ਗਲੀ ਇੱਧਰ ਜਾਈਏ ਤਾਂ ਇੱਧਰੋਂ ਆ ਜਾਂਦਾ ਹੈ ਰਾਜਸਥਾਨ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਨਹਿਰ ਪੰਦਰਾਂ ਵੀਹ ਸਾਲਾਂ ਤੋਂ ਬੰਦ ਪਈ ਹੈ। ਦੇਖੋ, ਸਾਫ਼ ਨਜ਼ਰ ਆ ਰਿਹਾ ਇਹਦੇ ਵਿੱਚ ਜੜੀ ਬੂਟੀਆਂ ਵਗੈਰਾ, ਸੁੱਕੀ ਪਈ ਹੈ ਨਹਿਰ, ਕੋਈ ਸਫਾਈ ਨਹੀਂ। ਤੇ ਪੁਲ ਦੇ ਸਾਈਡ ਤੇ ਜਿਹੜੇ ਐਂਗਲ ਨੇ ਉਹ ਵੀ ਟੁੱਟੇ ਪਏ ਆ ਇਹਦੇ, ਪਰ ਥੱਲਿਓਂ ਬੜੀ ਮਜ਼ਬੂਤ ਹੈ। ਇਹ ਵਾਲੀ ਨਹਿਰ ਬਣਾਈ ਕਿਉਂ ਗਈ ਤੇ ਕਿਹਨਾਂ ਨੇ ਬਣਵਾਈ? ਇਹ ਬਣਵਾਈ ਸੀਗੀ ਮਹਾਰਾਜਾ ਗੰਗਾ ਸਿੰਘ ਨੇ, ਪਰ ਬਣਵਾਈ ਕਦੋਂ? ਇਸ ਵਾਸਤੇ ਸਾਡੇ ਨਾਲ ਨੇ ਦੀਪਕ ਛਾਬੜਾ ਜੀ, ਮਹਿਕਦੀ ਸੁਗਾਤ ਚੈਨਲ ਵੀ ਚਲਾ ਰਹੇ ਨੇ। ਤਾਂ ਦੀਪਕ ਛਾਬੜਾ ਜੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਇਸ ਨਹਿਰ ਬਾਰੇ। ਹਾਂਜੀ ਛਾਬੜਾ ਜੀ, ਇਹ ਜਿਹੜੀ ਨਹਿਰ ਹੈ, ਇਸ ਨਹਿਰ ਦੇ ਬਾਰੇ ਵਿੱਚ ਜਾਣਕਾਰੀ ਦਿਓ ਕਿ ਇੱਧਰ ਅਗਰ ਜਾਈਏ ਤਾਂ ਅੱਗੋਂ ਕਿਹੜਾ ਸੂਬਾ ਆਉਂਦਾ ਹੈ?
ਹੂੰ ਹਾਂ ਇਹ ਲక్ష్ਮਣ ਜੀ ਪਤਾ ਕੀ ਹੈ, ਇਹ ਜਿਹੜੀ ਨਹਿਰ ਹੈ ਇਸ ਨੂੰ ਸਟਿੱਪਣੀ ਨਹਿਰ ਕਿਹਾ ਜਾਂਦਾ ਤੇ ਇਹ ਦੋ ਸੂਬਿਆਂ ਨੂੰ, ਪੰਜਾਬ ਤੇ ਰਾਜਸਥਾਨ ਨੂੰ ਵੰਡਣ ਵਾਲੀ ਨਹਿਰ ਹੈ।
ਅੱਛਾ,
ਕੋਈ ਕੋਈ ਇਲਾਕਾ ਤਾਂ ਇਹੋ ਜਿਹਾ ਜਿੱਥੇ ਨਹਿਰ ਦੇ ਜਮਾਂ ਨਾਲ ਪੰਜਾਬ ਸ਼ੁਰੂ ਹੋ ਜਾਂਦਾ, ਕੋਈ ਕੋਈ ਥਾਂ ਇਹੋ ਜਿਹੀ ਹੈ ਜਿੱਥੋਂ ਅੱਧਾ ਕਿਲੋਮੀਟਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਪੰਜਾਬ ਆ ਜਿਹੜਾ ਸ਼ੁਰੂ ਹੋ ਜਾਂਦਾ ਤੇ ਇੱਧਰ ਰਾਜਸਥਾਨ ਆ। ਤੇ ਇਸ ਨੂੰ ਬਣਾਉਣ ਦਾ ਕਾਰਨ ਇਹ ਸੀ, ਜਿਹੜੀ ਗੰਕ ਨਾਲ ਜਿਹੜੀ ਮੈਨ ਨਹਿਰ ਹੈ ਨਾ, ਉਸ ਦਾ ਕੰਮ ਚੱਲ ਰਿਹਾ ਸੀ। ਤਾਂ ਉੱਨੀ ਸੌ ਅਠਾਸੀ ਦੇ ਵਿੱਚ ਬਜ਼ੁਰਗ ਦੱਸਦੇ ਇਸ ਦਾ ਕੰਮ ਸ਼ੁਰੂ ਕੀਤਾ ਸੀ ਤੇ ਤਕਰੀਬਨ ਚਾਰ ਤੋਂ ਪੰਜ ਸਾਲ ਇਹ ਚੱਲੀ ਵੀ। ਅਸੀਂ ਵੀ ਬਚਪਨ ਦੇ ਵਿੱਚ ਛੋਟੇ ਹੁੰਦੇ ਇਸ ਨਹਿਰ ਨੂੰ ਵਗਦੇ ਹੋਏ ਵੇਖਿਆ ਤੇ ਕਾਫੀ ਲੋਕ ਇੱਥੇ ਇਸ ਨਹਿਰ ਦੇ ਵਿੱਚ ਮੱਛੀਆਂ ਵਗੈਰਾ ਵੀ ਫੜਨ ਆਉਂਦੇ ਰਹੇ ਆ।
ਅੱਛਾ,
ਤੇ ਉਸ ਤੋਂ ਇਲਾਵਾ ਤਕਰੀਬਨ ਦੋ ਹਜ਼ਾਰ ਤਿੰਨ ਚਾਰ ਤੋਂ ਬੰਦ ਪਈ ਹੈ, ਉਸ ਤੋਂ ਬਾਅਦ ਇਸ 'ਚ ਕਦੇ ਪਾਣੀ ਨਹੀਂ ਆਇਆ।
ਤੁਸੀਂ ਬਚਪਨ ਦੇ ਵਿੱਚ ਦੇਖਿਆ ਹੋਣਾ ਲੋਕ ਤਾਂ ਕਿੰਨਾ ਕਿੰਨਾ ਪਾਣੀ ਹੈਗਾ ਸੀ
ਤਕਰੀਬਨ ਪਾਣੀ ਦਾ ਬਹਾਵ ਤੇਜ਼ ਹੀ ਹੁੰਦਾ ਸੀ, ਪੰਜ ਤੋਂ ਛੇ ਫੁੱਟ ਪਾਣੀ ਹੁੰਦਾ ਸੀ ਇਸ ਦੇ ਵਿੱਚ ਜੇ ਗੱਲ ਕਰੀਏ।
ਇਹਦੇ ਵਿੱਚ।
ਬਿਲਕੁਲ ਜੀ।
ਇਹ ਨਹਿਰ ਬਣਾਉਣ ਦਾ ਕਾਰਨ ਕੀ ਮੰਨਦੇ ਹੋ? ਕੀ ਕਾਰਨ ਹੈ ਕਿ ਇਹ ਨਹਿਰ ਬਣਾਉਣੀ ਪਈ, ਜ਼ਰੂਰੀ ਹੈ, ਉਸ ਤੋਂ ਬਾਅਦ ਬੰਦ ਕਰ ਦਿੱਤੀ?
ਮੈਨ ਮੈਨ ਕਾਰਨ ਤਾਂ ਜੀ ਤੁਹਾਨੂੰ ਮੈਂ ਦੱਸਿਆ, ਜਿਹੜੀ ਗੰਗਾਨਗਰ ਦੇ ਵਿੱਚ ਗੰਕ ਨਾਲ ਹੈ ਜਿਹੜੀ ਕਿ ਉਹ ਫਿਰੋਜ਼ਪੁਰ ਤੋਂ ਨਿਕਲਦੀ ਹੈ ਆਪਣੇ ਅਬੋਹਰ ਹੋ ਕੇ, ਉਸ ਨਹਿਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ।
ਅੱਛਾ, ਤੇ ਫਾਜ਼ਿਲਕਾ ਵਾਇਆ ਅਬੋਹਰ ਹੋ ਕੇ ਤੇ ਗੰਗਾਨਗਰ ਆਂਦੀ ਹੈ,
ਉਸ ਦੌਰਾਨ ਉੱਨੀ ਸੌ ਅਠਾਸੀ ਚ ਇਸ ਦਾ ਕੰਮ ਸ਼ੁਰੂ ਹੋਇਆ ਸੀ ਤੇ ਤਕਰੀਬਨ ਛਿਆਨਵੇਂ ਸਤਾਨਵੇਂ ਦੇ ਵਿੱਚ ਜੇ ਬਜ਼ੁਰਗਾਂ ਦੀ ਮੰਨੀਏ ਤਾਂ ਇਸ ਨੂੰ ਚਾਲੂ ਕੀਤਾ ਸੀ ਤੇ ਪੰਜ ਕੁ ਸਾਲ ਇਹ ਚੱਲੀ ਹੈ ਤਾਂ ਦੋ ਹਜ਼ਾਰ ਦੋ ਤਿੰਨ ਤੱਕ ਇਸ ਦਾ ਜਿਹੜਾ ਇਸ ਨੂੰ ਵਗਣ ਦਾ ਇਹਦਾ ਕਾਰਜ ਚੱਲਿਆ ਸੀ।
ਉਸ ਤੋਂ ਬਾਅਦ ਬੰਦ ਹੋ ਗਈ।
ਉਸ ਤੋਂ ਬਾਅਦ ਬੰਦ ਆ, ਉਸ ਤੋਂ ਬਾਅਦ ਨਹੀਂ ਚੱਲੀ। ਤੇ ਇਹ ਹੱਦ ਆ ਮਤਲਬ ਪੰਜਾਬ ਰਾਜਸਥਾਨ ਦੀ, ਐ ਮੰਨ ਸਕਦੇ ਹੋ। ਹਾਲਾਂਕਿ ਪੰਜਾਬ ਇੱਥੋਂ ਅੱਧਾ ਕੁ ਕਿਲੋਮੀਟਰ ਅੱਗੇ ਰਹਿ ਜਾਂਦਾ।
ਤੇ ਕੋਈ ਕੋਈ ਥਾਂ ਇਹੋ ਜਿਹੀ ਹੈ ਜਿੱਥੇ ਜਮਾਂ ਨਹਿਰ ਦੇ ਨਾਲ ਪੰਜਾਬ ਸ਼ੁਰੂ ਹੋ ਜਾਂਦਾ ਤੇ ਇਹ ਰਾਜਸਥਾਨ ਆ। ਮੌਕੇ ਤੇ ਗੱਲ ਕਰੀਏ ਤਾਂ ਆਪਾਂ ਰਾਜਸਥਾਨ 'ਚ ਖੜੇ ਆ ਤੇ ਉਹ ਸਾਹਮਣੇ ਉਹ ਕਾਰ ਜਾ ਰਹੀ ਹੈ, ਤੁਸੀਂ ਐ ਮੰਨ ਸਕਦੇ ਹੋ ਉਹ ਸੜਕ ਪੰਜਾਬ ਦੀ ਆ, ਉਹ ਪੰਜਾਬ 'ਚ ਜਾ ਰਹੀ ਹੈ।
ਉਹ ਸੜਕ ਇਹ ਤਾਂ ਦੋ ਤਿੰਨ ਸੌ ਮੀਟਰ ਹੀ ਹੈ ਬਸ, ਦੂਰ ਤੇ ਨਹੀਂ ਹੈ।
ਹਾਂਜੀ, ਬਸ ਹਾਂ, ਇੰਨੀ ਕੁ ਦੂਰੀ ਤੇ ਹੈ ਜੀ,
ਹਾਂ, ਇਹ ਵੀ ਇੱਥੋਂ ਆ, ਕਈ ਥਾਵਾਂ ਤੋਂ ਤਾਂ ਬਿਲਕੁਲ ਨਾਲ ਤੁਸੀਂ ਦੱਸ ਰਹੇ ਹੋ
ਬਿਲਕੁਲ ਨਾਲ ਹੀ ਸ਼ੁਰੂ ਹੋ ਜਾਂਦਾ, ਉਹ ਪੰਜਾਬ ਆ ਸਾਹਮਣੇ ਦੇਖ ਸਕਦੇ ਹੋ।
ਉਹ ਪੰਜਾਬ ਹੈ।
ਹਾਂਜੀ, ਤੇ ਸਰਹੱਦ ਦੀ ਗੱਲ ਕਰੀਏ ਤਾਂ ਸਰਹੱਦ ਵੀ ਇੱਥੋਂ ਕੋਈ ਜ਼ਿਆਦਾ ਦੂਰੀ ਨਹੀਂ ਹੈ, ਪੈਂਤੀ ਤੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਜਿਵੇਂ ਹਿੰਦ ਮਲਕੋਟ ਦੀ ਗੱਲ ਕਰੀਏ ਤਾਂ ਇੱਥੋਂ ਜਦ, ਹਾਂਜੀ, ਪਾਕਿਸਤਾਨ ਦੀ ਸਰਹੱਦ ਵੀ ਜ਼ਿਆਦਾ ਦੂਰੀ ਨਹੀਂ ਹੈ, ਪੈਂਤੀ ਤੋਂ ਚਾਲੀ ਕਿਲੋਮੀਟਰ ਦੀ ਹੈ।
ਅੱਛਾ, ਪਾਕਿਸਤਾਨ ਇੱਥੋਂ
ਸਰਹੱਦੀ ਇਲਾਕਾ ਹੀ ਆਪਾਂ ਮੰਨ ਸਕਦੇ ਹਾਂ, ਇੱਥੋਂ ਸਰਹੱਦ ਨੇੜੇ ਹੀ ਆ, ਇੰਡੋ ਪਾਕ ਬਾਰਡਰ ਦੀ ਜੇ ਗੱਲ ਕਰੀਏ ਆਪਾਂ ਪੈਂਤੀ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਹੋਊਗਾ।
ਅੱਛਾ ਨੇੜੇ ਹੀ ਹੈ ਪਾਕਿਸਤਾਨ ਵੀ ਤੇ ਪੰਜਾਬ ਤਾਂ ਫਿਰ ਮੁੱਢੇ ਹੀ ਖੜਾ ਹੈ ਨਾ, ਤੇ ਰਾਜਸਥਾਨ 'ਚ ਆਪਾਂ ਖੜੇ ਆ ਵੈਸੇ।
ਪੰਜਾਬ ਬਿਲਕੁਲ ਪੰਜਾਬ ਸਾਹਮਣੇ ਹੀ ਆ, ਕਿਉਂਕਿ ਰਾਜਸਥਾਨ 'ਚ ਆਪਾਂ ਖੜੇ ਹੀ ਆ।
ਔਰ
ਤੇ ਇਹਦੀ ਐਗਜ਼ੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਾਂ ਪਿੰਡ ਇਸ ਨੂੰ ਆ ਸਾਹਮਣੇ ਦੋਦਾ ਤੇ ਅਲੀਪੁਰਾ, ਇਹ ਦੋ ਪਿੰਡ ਆ, ਇੱਥੇ ਆਪਾਂ ਖੜੇ ਆ, ਜਿਸ ਨੂੰ ਤਹਿਸੀਲ, ਜੇ ਅਲੀਪੁਰਾ ਦੀ ਗੱਲ ਕਰੀਏ ਤਾਂ ਉਸ ਨੂੰ ਸਾਦੁਲ ਸ਼ਹਿਰ ਆ ਤੇ ਦੋਦੇ ਵਾਲੀ ਦੀ ਗੱਲ ਕਰੀਏ ਉਸ ਨੂੰ ਅਬੋਹਰ ਲੱਗਦੀ ਹੈ ਤੇ ਜ਼ਿਲ੍ਹਾ ਫਾਜ਼ਿਲਕਾ ਪੰਜਾਬ 'ਚ ਆ।
ਅੱਛਾ
ਤੇ ਇਹ ਆਪਾਂ ਮੌਕੇ ਤੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਖੜੇ ਆ।
ਅੱਛਾ, ਤੇ ਅਹ, ਭਾਈ ਸਾਹਿਬ ਇਹ ਦੱਸੋ, ਇਹ ਪੁਲ ਦੇਖੋ ਥੱਲੋਂ ਕਿੰਨੀ ਮਜ਼ਬੂਤ ਆ, ਬਹੁਤ ਮਜ਼ਬੂਤ ਆ, ਹੈਨਾ?
ਹਾਂਜੀ, ਬਿਲਕੁਲ ਬਿਲਕੁਲ।
ਤੇ ਉੱਪਰੋਂ ਵੀ ਵਹੀਕਲ ਪੂਰੇ ਫੁੱਲ ਭਰੇ ਹੋਏ ਲੰਘਦੇ ਆ, ਗੁਜ਼ਰਦੇ ਆ, ਪਰ ਉਹ ਸਾਈਡ ਵਾਲੀਆਂ ਜਿਹੜੀਆਂ ਪੱਟੀਆਂ ਹੈ, ਅਹ, ਬੰਨ ਜਾਂ ਕਹਿ ਸਕਦੇ ਆ, ਉਹ ਟੁੱਟੇ ਹੋਏ ਆ।
ਹੂੰ ਹੂੰ
ਕਦੋਂ ਟੁੱਟੇ ਆ ਤਕਰੀਬਨ ਕੋਈ?
ਇਹ ਅਸਲ ਦੇ ਵਿੱਚ ਕੀ ਹੈ, ਜਿਵੇਂ ਦੋ ਹਜ਼ਾਰ ਦੋ ਤਿੰਨ ਤੋਂ ਬਾਅਦ ਜਦੋਂ ਦੀ ਇਹ ਬੰਦ ਹੋਈ ਹੈ ਨਾ, ਉਸ ਤੋਂ ਬਾਅਦ ਕਿਸੇ ਨੇ ਵੀ ਇਸ ਪਾਸੇ ਖਿਆਲ ਹੀ ਨਹੀਂ ਕਰਿਆ। ਤੁਸੀਂ ਆਹ ਮੰਨ ਕੇ ਚੱਲ ਸਕਦੇ ਹੋ, ਇਹ ਥੱਲੋਂ ਜ਼ਰੂਰ ਮਜ਼ਬੂਤ ਪੱਖੋਂ ਖੜੇ ਆ, ਉੱਤੇ ਇਹਦੇ ਕੰਨੀ ਕੋਈ ਧਿਆਨ ਨਹੀਂ ਦਿੱਤਾ, ਨਾ ਕਦੇ ਇਸ ਦੀ ਸਫਾਈ ਕੰਨੀ ਧਿਆਨ ਦਿੱਤਾ।
ਆ ਸਫਾਈ ਵੀ ਉਦਾਂ ਹੀ ਆ, ਦੇਖੋ ਵਿੱਚ ਗੰਦ ਪਿਆ ਹੈ ਨਾ ਸਾਰਾ, ਤੇ ਬੂਟੇ ਵਗੈਰਾ ਵੀ ਹੈਗੇ ਆ, ਮੈਂ ਥੋੜਾ ਜਿਹਾ ਦਿਖਾ ਦਿਆਂ।
ਹਾਂ, ਸਫਾਈ ਨਹੀਂ ਹੈ ਇਹਦੀ। ਹੂੰ ਕਦੇ ਮੀਂਹ ਵਗੈਰਾ ਤੇਜ਼ ਆ ਜੇ ਤਾਂ ਆਟੋਮੈਟਿਕ ਭਾਵੇਂ ਇਹਦੀ ਸਫਾਈ ਹੋ ਜੇ, ਨਹੀਂ ਤਾਂ ਸਰਕਾਰ ਨੇ ਕਦੇ ਇਸ ਕੰਨੀ ਧਿਆਨ ਨਹੀਂ ਦਿੱਤਾ।
ਅੱਛਾ, ਤੇ ਇਹ ਲੋਕ ਮਤਲਬ ਇੱਥੋਂ ਦਾ ਪਾਣੀ ਜਿਹੜਾ ਹੈਗਾ ਸੀ, ਕਿਉਂਕਿ ਅਹ, ਸੁਣਿਆ ਦੇਖਿਆ ਵੀ ਹੈ ਵੀ ਰੇਤਲਾ ਇਲਾਕਾ ਰਿਹਾ ਹੈ ਆਪਣਾ ਰਾਜਸਥਾਨ, ਹੈ ਨਾ?
ਹੂੰ
ਪਰ ਇਹ ਤਾਂ ਕਹਿ ਨਹੀਂ ਸਕਦੇ ਕਿਉਂਕਿ ਨਾਲ ਪੰਜਾਬ ਹੈ ਤੇ ਮਿਲਦਾ ਜੁਲਦਾ ਹੀ ਆ ਏਰੀਆ, ਹੈ ਨਾ?
ਹੂੰ
ਇਹ ਪਾਣੀ ਫਿਰ ਅਹ, ਸਿਰਫ ਰਾਜਸਥਾਨ ਨੂੰ ਮਿਲਦਾ ਸੀਗਾ,
ਇਹ ਸਿਰਫ ਰਾਜਸਥਾਨ,
ਰਾਜਸਥਾਨ ਨੂੰ ਫਸਲਾਂ ਵਾਸਤੇ ਮਿਲਦਾ ਸੀ ਤੇ ਵੀ ਲੈ
ਇਹ ਖੇਤੀ ਪਰਪਜ਼ ਵਾਸਤੇ ਸੀ, ਕਿਉਂਕਿ ਮੈਨ ਇਸ ਦਾ ਪਰਪਜ਼ ਹੈ ਜੇ ਆਪਾਂ ਵੇਖੀਏ ਤਾਂ ਖੇਤੀ ਵਾਸਤੇ ਹੀ ਸੀ ਜੇ ਇਸ।
ਖੇਤੀ ਵਾਸਤੇ, ਤੇ ਉਸ ਤੋਂ ਬਾਅਦ ਫਿਰ ਉਹ ਅਹ, ਗੰਗ ਕੇਨਾਲ ਦਾ ਪਾਣੀ ਲੱਗਣ ਲੱਗ ਗਿਆ।
ਹਾਂਜੀ ਬਿਲਕੁਲ। ਗੰਗ ਨਾਲ ਜਦੋਂ ਉਹਦਾ ਉਸਾਰੀ ਦਾ ਕੰਮ ਪੂਰਾ ਹੋ ਗਿਆ, ਫਿਰ ਦੁਬਾਰੇ ਪਾਣੀ ਉਸ ਤੇ ਆਉਣ ਲੱਗ ਗਿਆ ਸੀ।
ਅੱਛਾ,
ਇਹ ਇਸ ਦੀ ਮਤਲਬ ਆਪਾਂ ਕਹਿ ਸਕਦੇ ਹਾਂ ਸਫਰਨਾਮਾ, ਇਹ ਇਸ ਦਾ ਇਤਿਹਾਸ ਆ,
ਇਹਦਾ ਇਤਿਹਾਸ ਇਹੀ ਹੈ,
ਇਹੀ ਆ ਜਿਹੜਾ ਮੈਂ ਬਜ਼ੁਰਗਾਂ ਤੋਂ ਸੁਣਿਆ, ਕਿਉਂਕਿ ਮੈਂ ਵੀ ਦੋ ਤੋਂ ਤਿੰਨ ਵੀਡੀਓ ਇਸ ਦੀਆਂ ਕਰੀਆਂ। ਹਾਂ, ਇੰਨਾ ਮੇਰੇ ਯਾਦ ਆ ਵੀ ਛੋਟੇ ਹੁੰਦੇ ਜਦੋਂ ਪੰਜਾਬ ਤੋਂ ਰਾਜਸਥਾਨ ਆਪਣੇ ਸ਼ਹਿਰ ਸਾਦੁਲ ਸ਼ਹਿਰ ਦੇ ਵਿੱਚ ਵਾਪਸੀ ਕਰਦੇ ਸੀ ਤਾਂ ਇਹ ਇਸ ਨੂੰ ਵਗਦੇ ਜ਼ਰੂਰ ਵੇਖਿਆ ਹੋਇਆ ਸੀ, ਬਿਲਕੁਲ ਵੇਖਿਆ ਹੋਇਆ ਫੁੱਲ।
ਮਤਲਬ ਆਪਦੇ ਅੱਖੀ ਵੇਖਿਆ ਵਕਤ।
ਬਣੀ।
ਹਾਂ, ਤੇ ਫਿਰ ਲੋਕਾਂ ਨੇ ਕਦੇ ਮੰਗ ਕੀਤੀ ਹੋਵੇ ਵੀ ਸਰਕਾਰਾਂ ਤੋਂ, ਇਸ ਰਾਜਸਥਾਨ ਸਰਕਾਰ ਇਸ ਆਪਣੀ ਤੌਰ,
ਨਹੀਂ, ਫਿਰ ਇਹ ਬਣੀ ਸਟਿੱਪਣੀ ਤੌਰ ਤੇ ਸੀ ਨਾ, ਆਰਜੀ ਤੌਰ ਤੇ ਬਣੀ ਸੀ। ਹਾਂ, ਤਾਂ ਇਹਦੀ ਫਿਰ ਦੁਬਾਰੇ ਕੀ ਮੰਗ ਕਰਨੀ।
ਮਤਲਬ ਉਹਨਾਂ ਕੁ ਪੈਸਾ ਲਗਾਤਾ ਜਿੰਨਾ ਕਿ ਇਹਨਾਂ ਨੇ ਵਰਤ ਲਿਆ ਸਮਝੋ।
ਹਾਂ, ਬਿਲਕੁਲ ਹਾਂ।
ਤੇ ਹੋਰ ਮੈਂ ਅਹ, ਦੱਸ ਦਿਆਂ ਕਿ ਇਹ ਸਾਹਮਣੇ ਜਿਹੜਾ ਭਾਈ ਸਾਹਿਬ ਨੇ ਦੱਸਿਆ, ਦੋ ਪਿੰਡ ਨੇ, ਉਹ ਇੱਥੋਂ ਨਜ਼ਰ ਵੀ ਆ ਰਹੇ ਆ ਤੇ ਉਧਰੋਂ ਪੰਜਾਬ ਦੀ ਹੱਦ ਸ਼ੁਰੂ ਹੋ ਗਈ, ਰੋਡ ਜਾਂਦੀ ਹੈ ਪਰੇ ਪੰਜਾਬ ਆ ਜਾਂਦਾ ਹੈ। ਤੇ ਅੱਗੇ ਦੱਸਿਆ ਕਿ ਕਈ ਥਾਵਾਂ, ਕਿਉਂਕਿ ਅਹ, ਜਿਹੜੀ ਨਹਿਰ ਆ ਉਹ ਕਈ ਥਾਵਾਂ ਤੋਂ ਟੇਢੀ ਮੇਢੀ ਜੀ ਹੋ ਜਾਂਦੀ ਹੈ, ਸੱਪ ਵਲ ਖਾਂਦੀ ਹੈ, ਤਾਂ ਉੱਥੋਂ ਟੇਢੀ ਮੇਢੀ ਹੋਣ ਕਰਕੇ ਪੰਜਾਬ ਉੱਥੋਂ ਵੀ ਬਿਲਕੁਲ ਕੰਢੇ ਤੇ ਹੀ ਆ ਜਾਂਦਾ ਹੈ।